ਕੀ ਪੂਰਾ ਗੱਲਬਾਤ ਕੀ ਹੋਈ ਹੈ? ਕੀ ਪ੍ਰਸ਼ਾਸਨ ਨਾਲ ਸਹਿਮਤੀ ਬਣਦੀ ਹੈ ਕਿਸੇ ਗੱਲ ਨੂੰ ਲੈ ਕੇ?
ਇਹ ਜੀ ਜੋ ਕੱਲ ਪਿੰਡ ਘੁੱਦੇ ਦੇ ਵਿੱਚ ਤਕਰੀਬਨ 70-80 ਏਕੜ ਹੈ ਜਿਹੜੀ ਜ਼ਮੀਨ ਬਿਜਲੀ ਦੇ ਸ਼ਾਰਟ ਦੇ ਨਾਲ ਵੀ ਸੜ ਕੇ ਸਵਾਹ ਹੋ ਗਈ, ਉਸ ਸੰਬੰਧ ਦੇ ਵਿੱਚ ਅੱਜ ਅਸੀਂ ਨੰਦਗੜ੍ਹ ਥਾਣੇ ਕੇ ਧਰਨਾ ਲੱਗਿਆ ਇੱਥੇ ਦੋਨਾਂ ਜਥੇਬੰਦੀਆਂ ਵੱਲੋਂ। ਪਰ ਜਿਹੜਾ ਪ੍ਰਸ਼ਾਸਨ ਹੈ ਹੁਣ ਉਹਨੇ ਸੱਦਿਆ ਵੀ ਸੱਦਾ ਦਿੱਤਾ ਗੱਲਬਾਤ ਦਾ, ਵੇਖੋ ਗੱਲਬਾਤ ਦੇ ਸੱਦੇ 'ਚ ਕੀ ਨਿਬੜਦਾ ਹੈ। ਨਹੀਂ ਜਿਹੜਾ ਆਇਆ ਮਤਲਬ ਅਸੀਂ ਕਹਿੰਦੇ ਆ ਜਥੇਬੰਦੀਆਂ ਵੱਲੋਂ ਵੀ 435 ਦੇ ਤਹਿਤ ਵੀ ਜਿਹੜਾ ਬਿਜਲੀ ਮੁਲਾਜ਼ਮ ਸੀਗੇ ਜਿਨ੍ਹਾਂ ਦੀ ਅਣਗਹਿਲੀ ਦੇ ਕਾਰਨ ਕਿਸਾਨਾਂ ਦਾ ਨੁਕਸਾਨ ਹੋਇਆ ਹੈ, ਕਿਉਂਕਿ 6 ਮਹੀਨੇ ਪਾਲੀ ਫਸਲ ਹੈ ਜਿਹੜੀ ਪੁੱਤਾਂ ਦੀ ਵਾਂਗੂ ਪਾਲੀ ਫਸਲ ਕਿਸਾਨ ਦੇ ਸਾਹਮਣੇ ਸੜ ਕੇ ਜਿਹੜੀ ਸਵਾਹ ਹੋ ਜਾਣੀ ਤੇ ਆਉਣ ਵਾਲਾ ਉਹ ਸਮਾਂ ਕਿਸਾਨ ਨੂੰ ਹੀ ਪਤਾ ਜਿਹਦੀ ਫਸਲ ਇਹ ਮੱਚੀ ਹੈ। ਇਸ ਕਰਕੇ ਹੁਣ ਮਤਲਬ ਇਧਰੋਂ ਸੱਦਾ ਆਇਆ ਹੈ, ਸੱਦੇ ਵਿੱਚ ਵੇਹਨਾ ਵੀ ਕੀ ਬਣਦਾ ਹੈ।
ਜਿਸ ਕਿਸਾਨ ਦੀ ਫਸਲ ਮੱਚੀ ਹੈ, ਕਿੰਨੀ ਫਸਲ ਸੀ, ਕਿੱਥੋਂ ਦਾ ਰਹਿਣ ਵਾਲਾ ਤੇ ਕੀ ਨਾਮ ਹੈ ਉਹਦਾ?
ਕਿਸਾਨ ਜੀ ਤਕਰੀਬਨ 8-10 ਕਿਸਾਨ ਆ ਜਿਹੜੇ ਘੁੱਦੇ ਪਿੰਡ ਦੀ ਹੈ। ਆਹ ਕਿਸਾਨ ਤੁਹਾਡੇ ਸਾਹਮਣੇ ਖੜੇ ਆ, ਇਹ ਦੂਜਾ ਪੀੜਤ ਕਿਸਾਨ ਆ ਸਾਰੇ। ਇਹ ਵੀ ਮਤਲਬ 60-70 ਕਿੱਲੇ ਆ ਜਿਹੜੀ ਕਣਕ ਇਹਨਾਂ ਦੀ ਸਾਰੀ ਉੱਥੇ ਨੁਕਸਾਨ ਹੋਇਆ ਹੈ। ਇਸ ਕਰਕੇ ਵਿਚਾਰਿਆਂ ਨੂੰ ਹੁਣ ਇਹਨਾਂ ਨੂੰ ਆਪਾਂ ਨੂੰ ਪਤਾ ਹੀ ਬਹੁਤ ਵੱਡੀ ਮੁਸੀਬਤ ਦੇ ਵਿੱਚ ਪੈਂਦੇ ਆ ਵੀ ਜਥੇਬੰਦੀ ਨੂੰ ਸਾਡਾ ਫਰਜ਼ ਬਣਦਾ ਹੈ, ਫਰਜ਼ ਤਾਂ ਸਰਕਾਰ ਦਾ ਹੀ ਬਣਦਾ ਸੀ ਵੀ ਇੰਨਾ ਰੌਲਾ ਪਵਾਉਣ ਤੋਂ ਪਹਿਲਾਂ ਹੀ ਆ ਕੇ ਇਹਨਾਂ ਨੂੰ ਜਦੋਂ ਰਾਤ ਕੱਲ੍ਹ ਪ੍ਰਸ਼ਾਸਨ ਆਇਆ ਸੀ ਨਾਲ ਦੇ ਨਾਲ ਮਿਲ ਕੇ ਡੀਸੀ ਸਾਹਿਬ ਆ ਕੇ ਇਹਨੂੰ ਮੁਆਵਜ਼ਾ ਦਿੰਦੇ।
ਮਾਣਯੋਗ ਮੁੱਖ ਮੰਤਰੀ ਵੱਲੋਂ ਕਿਹਾ ਜਾਂਦਾ ਵੀ ਕਿਸੇ ਦਾ ਕੋਈ ਵੀ ਪਸ਼ੂ ਦਾ ਵੀ ਨੁਕਸਾਨ ਹੁੰਦਾ, ਮੁਰਗੀਆਂ ਤੱਕ ਦਾ ਮੁਆਵਜ਼ਾ ਦੇਵਾਂਗੇ, ਪਰ ਇੱਥੇ ਫਸਲਾਂ ਦਾ ਹੀ ਨਹੀਂ ਮਿਲ ਰਿਹਾ।
ਇੱਥੇ ਜੀ ਮੁਰਗੀਆਂ ਦਾ ਨੁਕਸਾਨ ਦਾ ਦੇਣਾ ਕੀ ਹੈ, ਮੰਨ ਲਓ ਜਿਹੜੀ ਫਸਲ ਪਾਲੀ ਉਹ ਤਬਾਹ ਹੋ ਗਈ। ਕੱਲ ਜਿਹੜਾ ਸਾਡਾ ਇੰਚਾਰਜ ਲਾਇਆ ਜਤਿੰਦਰ ਭੱਲਾ, ਉਹ ਵੀ ਇੱਥੇ ਸੀ, ਕਿਸਾਨਾਂ ਨੇ ਉਹ ਵੀ ਚੋਰੀਓਂ ਹੋਰ ਪਾਸੇ ਟੱਪ ਗਿਆ, ਪਰ ਕਿਸਾਨਾਂ ਨਾਲ ਗੱਲਬਾਤ ਨਹੀਂ ਕੀਤੀ ਵੀ ਤੁਹਾਨੂੰ ਜਿਹੜਾ ਮੁਆਵਜ਼ਾ ਬਣਦਾ ਦਿੱਤਾ ਜਾਵੇ। ਇਸ ਕਰਕੇ ਜਿਹੜਾ ਸੰਘਰਸ਼ ਹੈ ਇਹ ਜਾਰੀ ਰਹੂਗਾ ਜਿੰਨੇ ਚਿਰ ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲਦਾ।
ਹਰਜਿੰਦਰ ਸਿੰਘ ਹੈ ਜੀ, ਘੁੱਦਾ ਆਪਣਾ ਪਿੰਡ ਹੈ।
ਹਾਂ, ਕਿੰਨੇ ਏਕੜ ਜ਼ਮੀਨ ਸੀ ਬਈ ਆਪਣੇ ਕੋਲ?
7 ਏਕੜ ਕਣਕ ਮੱਚੀ ਹੈ ਜੀ ਮੇਰੀ।
ਜੀ, ਕਾਹਦੇ ਕੀ ਹੋਇਆ ਕੀ ਉਹ ਖੇਤ ਵਿੱਚ?
ਇਹ ਜੀ ਅਣਗਹਿਲੀ ਹੋਈ ਹੈ, ਜਿਹੜੀ ਲਾਈਨ ਜਾਂਦੀ ਸੀਗੀ ਇੱਕ ਸਾਈਡ ਨੂੰ ਸੁੱਚ ਲੱਗੀ ਹੋਈ ਹੈ, ਮਹਿਕਮੇ ਦੀ ਅਣਗਹਿਲੀ ਕਾਰਨ ਉਸ ਤੋਂ ਚੰਗਿਆੜੇ ਨਿਕਲ ਕੇ ਪੱਕੀ ਕਣਕ ਦੇ ਉੱਤੇ ਡਿੱਗ ਪਏ ਤੇ ਅੱਗ ਲੱਗ ਗਈ, ਜਿਸ ਕਾਰਨ ਇਹ ਘੱਟੋ ਘੱਟ 60-70 ਤਕਰੀਬਨ ਏਕੜ ਬਣਦਾ ਰਕਬਾ, ਉਹ ਸੜ ਕੇ ਸਵਾਹ ਹੋ ਗਿਆ ਜੀ।
ਦਿਨ ਦੀ ਘਟਨਾ ਹੈ, ਰਾਤ ਦੀ ਘਟਨਾ, ਕਿੰਨੇ ਵਜੇ ਹੋਈ ਹੈ?
ਤਕਰੀਬਨ 3:15 ਦਾ ਟਾਈਮ ਸੀ ਜੀ ਕੱਲ ਸ਼ਾਮ ਨੂੰ, ਕੱਲ ਦੀ ਡੇਟ ਦੇ ਵਿੱਚ।
ਤਾਂ ਮੌਕੇ ਤੇ ਕਿਹੜੇ ਮੁਲਾਜ਼ਮ ਪਹੁੰਚੇ, ਕੀ ਗੱਲਬਾਤ ਹੋਈ?
ਮੌਕੇ ਤੇ ਤੁਰੰਤ ਤਾਂ ਕੋਈ ਨਹੀਂ ਪਹੁੰਚਿਆ ਜੀ। ਫਾਇਰ ਬ੍ਰਿਗੇਡ ਵੀ ਅਸੀਂ ਆਪ ਫੋਨ ਕਰਕੇ ਸੱਦੀ, ਪਰ ਜਦੋਂ ਨੂੰ ਫਾਇਰ ਬ੍ਰਿਗੇਡ ਪਹੁੰਚੀ ਉਦੋਂ ਤੱਕ ਤਾਂ ਪਿੰਡ ਵਾਸੀਆਂ ਨੇ ਤੇ ਕਿਸਾਨਾਂ ਨੇ ਇਕੱਠੇ ਹੋ ਕੇ ਅੱਗ ਤੇ ਕਾਬੂ ਪਾ ਲਿਆ ਸੀਗਾ। ਫਾਇਰ ਬ੍ਰਿਗੇਡ ਟਾਈਮ ਤੋਂ ਬਾਅਦ ਆਈ ਹੈ, ਅਧਿਕਾਰੀ ਵੀ ਬਾਅਦ ਚ ਪਹੁੰਚੇ ਜੀ। ਕੱਲ ਸ਼ਾਮ ਨੂੰ ਕਿਸਾਨ ਜਥੇਬੰਦੀਆਂ ਨਾਲ ਧਰਨਾ ਅਸੀਂ ਲਾਇਆ ਸੀ ਕਿਉਂਕਿ ਸਾਡੀ ਗੱਲ ਨਹੀਂ ਸੁਣ ਰਹੇ ਸੀ ਕੋਈ ਇਹ। ਕੋਈ ਕਿਸਾਨਾਂ ਨਾਲ, ਜਿਹੜੇ ਪੀੜਤ ਕਿਸਾਨ ਸੀ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਕੀਤੀ, ਦੱਸੋ ਵੀ ਤੁਹਾਡਾ ਕੀ ਨੁਕਸਾਨ ਹੈ ਜਾਂ ਕਿਵੇਂ ਕੁਛ ਹੈ।
ਪਰ ਬਾਅਦ ਦੇ ਵਿੱਚ ਜਦੋਂ ਉੱਥੇ ਧਰਨੇ ਦੇ ਤੌਰ ਤੇ ਬੈਠੇ ਕਿਸਾਨ ਸਾਰੇ ਇਕੱਠੇ ਹੋ ਕੇ ਜਥੇਬੰਦੀ ਦੇ ਤੌਰ ਤੇ, ਉਦੋਂ ਪ੍ਰਸ਼ਾਸਨ ਪਹੁੰਚਿਆ ਸੀਗਾ, ਉਹਨਾਂ ਨੇ ਵੀ ਕੋਈ ਗੱਲਬਾਤ ਨਹੀਂ ਕੀਤੀ। ਜਿਹੜੇ ਹਲਕਾ ਇੰਚਾਰਜ ਲਾਏ ਆ ਜੀ, ਸਰਕਾਰ ਦੇ ਨੁਮਾਇੰਦੇ ਤੌਰ ਤੇ ਪਹੁੰਚੇ ਸੀਗੇ, ਉਹਨਾਂ ਦਾ ਹੱਕ ਬਣਦਾ ਸੀ ਵੀ ਕਿਸਾਨਾਂ ਦੀ ਜਿੰਨੀ ਭਾਈ ਫਸਲ ਮੱਚੀ ਹੈ, ਅਸੀਂ ਉਸ ਤੌਰ ਤੇ ਮੁਆਵਜ਼ਾ
ਤੁਹਾਡੇ ਨਾਲ ਦੇ ਰਕਬੇ ਦੇ ਨਾਲ ਲੱਗਦੇ, ਤੁਹਾਡੀ ਫਸਲ ਦੇ ਨਾਲ ਲੱਗਦੇ ਕਿੰਨੇ ਘਰਾਂ ਦੀ ਹੋਰ ਫਸਲ ਹੈ?
ਸਾਡੇ ਤਕਰੀਬਨ 8-10 ਕਿਸਾਨ ਆ ਜੀ।
ਕਿੰਨੇ, 7-7, 8-8 ਏਕੜ ਇੱਕ ਘਰ ਦੀ ਹੈ?
ਤਕਰੀਬਨ ਕਿਸੇ 7 ਕਿੱਲੇ, ਕਿਸੇ ਦੇ 4 ਕਿੱਲੇ, ਕਿਸੇ ਦੇ 9 ਕਿੱਲੇ ਜੀ।
ਟੋਟਲ ਕਿੰਨੀ ਕਿੱਲੇ ਹੈ?
ਤਕਰੀਬਨ ਬਾਕੀ ਦੇ ਪਟਵਾਰੀ ਸਾਹਿਬ ਗਰਦੌਰੀ ਨੂੰ ਕਿਹਾ ਵਾ, ਸੁਨੇਹਾ ਲਾਇਆ ਵਾ ਜੀ, ਕਰਨਗੇ। ਤਕਰੀਬਨ 65-70 ਕਿੱਲੇ ਤਕਰੀਬਨ ਬਣਦਾ ਜੀ, ਬਾਕੀ ਪਤਾ ਲੱਗ ਜੂਗਾ।
ਬਾਤ ਹੋਈ ਹੈ, ਲਗਾਤਾਰ ਧਰਨਾ ਲਾਇਆ ਤੁਸੀਂ ਅੱਜ।
ਮੈਂ ਕੁਲਵੰਤ ਰਾਏ, ਬਲਾਕ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਸੰਗਤ। ਕੱਲ੍ਹ ਕੋਈ 3:15 ਵਜੇ ਦੇ ਕਰੀਬ ਪਿੰਡ ਘੁੱਦੇ ਦੇ ਵਿੱਚ ਕਿਸਾਨ ਦੇ ਜਿਹੜੀ ਬਿਜਲੀ ਕਾਰਨ ਅੱਗ ਲੱਗੀ ਹੈ, ਜਿਹੜੀ ਦੇਖਦਿਆਂ ਦੇਖਦਿਆਂ ਅੱਗ ਜਿਹੜੀ 60-70 ਕਿੱਲਿਆਂ ਦੇ ਵਿੱਚ ਫੈਲ ਚੁੱਕੀ ਹੈ। ਉਸ ਤੋਂ ਬਾਅਦ ਉੱਥੇ ਆਮ ਆਦਮੀ ਪਾਰਟੀ ਦਾ ਇੱਕ ਨੁਮਾਇੰਦਾ ਜਤਿੰਦਰ ਭੱਲਾ ਜੀ ਆਏ ਆ। ਉਹਨਾਂ ਨਾਲ ਅਸੀਂ ਕੋਈ ਸਵਾਲ ਜਵਾਬ ਕਰੇ, ਉਹਨਾਂ ਨੂੰ ਅਸੀਂ ਦੱਸਿਆ ਵੀ ਤੁਹਾਡੀ ਸਰਕਾਰ ਦੀ, ਪਾਰਟੀ ਦੀ ਜਿਹੜੀ ਸਰਕਾਰ ਹੈ, ਉਹ ਸਾਨੂੰ ਮੁਆਵਜ਼ਾ ਦਵਾ ਦੇ ਤੁਸੀਂ, ਤੇ ਜਿਹੜਾ ਬਿਜਲੀ ਵਾਲਿਆਂ ਤੇ ਬਣਦਾ ਹੈ, ਉਹ ਪਰਚਾ ਦਰਜ ਕੀਤਾ ਜਾਵੇ। ਪਰ ਉੱਥੇ ਉਹਨਾਂ ਨੇ ਕਿਸੇ ਨੇ ਸਾਡੀ ਗੱਲ ਨਹੀਂ ਸੁਣੀ। ਸਾਡਾ ਸ਼ਾਮ ਤੱਕ, ਰਾਤ ਦੇ 10 ਵਜੇ ਤੱਕ ਇਹੀ ਰੇੜਕਾ ਚੱਲਦਾ ਰਿਹਾ। ਉੱਥੇ ਨਾਇਬ ਤਹਿਸੀਲਦਾਰ ਬੀਬੀ ਆਈ ਹੈ, ਉੱਥੇ SHO ਬੀਬੀ ਆਈ ਹੈ, DSP ਆ ਗਏ ਹੈ, ਇੰਸਪੈਕਟਰ ਆ ਗਿਆ ਆਪਣਾ ਸਿਵਲ ਲਾਈਨ ਤੋਂ। ਤਾਂ ਉਹ ਸਾਰਿਆਂ ਨੇ ਦਾ ਜ਼ੋਰ ਇਹੀ ਸੀਗਾ ਕਿ ਬਿਜਲੀ ਵਾਲਿਆਂ ਤੇ ਪਰਚਾ ਨਾ ਕੱਟਿਆ ਜਾਵੇ। ਅਸੀਂ ਚਾਹੁੰਦੇ ਸੀਗੇ ਕਿ 435 ਤਹਿਤ ਮਤਲਬ ਜਿਹੜਾ ਪਰਚਾ ਕੱਟਿਆ ਜਾਵੇ, ਜਿਹਦੇ ਵਿੱਚ ਹੁੰਦਾ ਹੈ ਕਿ ਇੱਕ ਕਿਸਾਨ ਦੀ ਜੇ ਕਿਸੇ ਅਣਗਹਿਲੀ ਕਾਰਨ 10 ਰੁਪਈਆਂ ਦੀ ਵੀ ਫਸਲ ਦਾ ਨੁਕਸਾਨ ਹੁੰਦਾ ਹੈ, ਤਾਂ ਉਹਦਾ ਮੁਆਵਜ਼ਾ ਦੇਣਾ ਬਣਦਾ ਹੈ। ਪਰ ਇਹ 427 ਦੇ ਤਹਿਤ ਕੱਟਦੇ ਸੀਗੇ, ਜਿਹਦੇ ਵਿੱਚ ਸਾਡਾ ਕੋਈ ਮਤਲਬ ਜਿਹੜਾ ਮੁਆਵਜ਼ਾ ਸੀਗਾ, ਉਹ ਮੁਆਵਜ਼ਾ ਨਹੀਂ ਬਣਦਾ ਸੀਗਾ। ਇਹਨਾਂ ਨੇ ਸਿਰਫ ਇਨਕੁਆਇਰੀ ਕਰਕੇ ਛੱਡ ਦੇਣਾ ਸੀਗਾ। ਉਹ ਸਾਡਾ ਰੇੜਕਾ ਜਿਹੜਾ ਕੱਲ੍ਹ ਦਾ ਇਹੀ ਚੱਲੀ ਗਿਆ। ਕੱਲ੍ਹ ਵੀ ਅਸੀਂ ਜਿਹੜਾ ਹੈ ਉਹਨਾਂ ਨੂੰ ਘੇਰ ਕੇ ਰੱਖਿਆ, ਸ਼ਾਮ ਨੂੰ ਉਹ ਵੱਟੋ ਵੱਟੀ ਭੱਜ ਕੇ ਗਏ ਆ, ਨਾ ਕਿ ਉਹ ਮਤਲਬ ਕਿਸੇ ਰਸਤੇ ਥਾਈਂ ਲੰਘ ਕੇ ਗਏ ਚੋਰੀਓਂ ਪਿਛਲੇ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜੇ ਉਹ ਭੱਜ ਕੇ ਗਿਆ ਹੈ, ਭੱਜਣ ਨਹੀਂ ਅਸੀਂ ਦੇਵਾਂਗੇ। ਆਉਣ ਵਾਲੇ ਦਿਨਾਂ 'ਚ ਸਾਡੇ ਪਿੰਡਾਂ 'ਚ ਵੀ ਉਹ ਆਉਣਗੇ ਤੇ ਪਿੰਡਾਂ 'ਚ ਵੋਟਾਂ ਮੰਗਣ ਆਉਣਾ ਉਹਨਾਂ ਨੇ, ਵੋਟਾਂ ਮੰਗਣ ਆਉਣਾ ਉਹਨਾਂ ਨੇ, ਤੇ ਅਸੀਂ ਉਹਨਾਂ ਦੇ ਨਾਲ ਇੱਥੇ ਸਵਾਲ ਜਵਾਬ ਕਰਾਂਗੇ, ਪਿੰਡਾਂ 'ਚ ਨਹੀਂ ਵੜਨ ਦੇਵਾਂਗੇ।
ਕੀ ਨਿਕਲ।